ਇੱਥੇ ਕੂਚੀ ਮੂਚੀ ਜਿਹੀ ਇਹਨੇ ਕਰੀ ਜਾਓ ਦੋਵੇਂ ਜਾਣੇ। ਇੱਥੇ ਚੌੜਾ ਕੇ ਬਹਿ ਗਿਆ।
ਗੁੱਗੂ, ਤੂੰ ਇੱਥੇ ਬਹਿ ਗਿਆ ਵਾ, ਕੰਮ ਕਰਾਉਣ ਲਈ ਤਾਂ ਤੈਨੂੰ ਉਠਾਇਆ।
ਵਾਹ, ਸਮਾਨ ਇਕੱਠਾ ਕਰਦੇ ਹੋਣੇ ਆ, ਮੰਮੀ ਲਈ ਗਿਫਟ ਗੁਫਟ ਲੈ ਕੇ ਆਏ ਹੋਣੇ।
ਸਾਰਾ ਵਿਹੜਾ ਪਿਆ, ਸਾਡੇ ਲੰਘਣ ਨੂੰ ਵੀ ਥਾਂ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ। ਵਲੌਗ ਵਿੱਚ ਸਵਾਗਤ ਹੈ ਤੇ ਟਾਈਮ ਦੀ ਕਮੀ ਆ, ਛੇਤੀ ਤੇ ਪਰਦੇ ਬਦਲਨੇ। ਮੈਂ ਮੰਮੀ ਆ ਜਾ, ਆ ਜਾ, ਪਰਦੇ ਬਦਲਨੇ ਆ। ਤੇ
ਇਹ ਪਰਦਿਆਂ ਦਾ ਰੰਗ ਦੱਸਿਓ ਕਿਵੇਂ ਦਾ ਆ?
ਇਹ ਕਲਰ ਤੁਸੀਂ ਬਾਕੀ ਦੱਸੋ, ਕਲਰ ਕਿਵੇਂ, ਬਾਕੀ ਲਾ ਕੇ ਵੇਲੇ ਕਿਵੇਂ ਦੇ ਆ?
ਬਹੁਤ ਸੋਹਣਾ ਕਲਰ ਆ।
ਕਿਉਂ ਹਰਜੀਤ ਕੌਰ ਵੇਖੀ ਆ, ਹਰਜੀਤ ਕੌਰ ਵੇਖ, ਕਿਉਂ ਸੂਟ ਸਾਟ ਨਵੇਂ ਪਾਏ ਰਹਿੰਦੀ, ਬਸ ਦੋ ਦਿਨ ਰਹਿ ਗਏ ਜਾਣ ਚ ਮੁੰਡੇ।
ਕੀ ਆ? ਜਾਣਾ ਹੀ ਆ ਮੈਂ ਉੱਥੇ ਸਦਾ ਬਹਿ ਕੇ ਨਹੀਂ ਰਹਿਣਾ ਗਾ।
ਸ਼ਾਬਾਸ਼ ਹੋ ਇਸੇ ਦੇ ਨਾਲ। ਪਹਿਲਾਂ ਆਪਣੇ ਆਪ ਪਰਦੇ ਹੀ ਇਹ ਆਪਾਂ ਲਾ ਦੇਣੇ ਆ।
ਉਹ ਪਰਦੇ ਪਾਉਣ ਲਈ ਕਿਹਾ ਵਾ। ਇੱਥੇ ਕੂਚੀ ਮੂਚੀ ਜਿਹੀ ਇਹਨੇ ਕਰੀ ਜਾਓ ਦੋਵੇਂ ਜਾਣੇ। ਮੰਮੀ ਦਾ ਫੋਨ ਤੇ ਹੀ ਲੱਗਣ ਆਈ ਆ, ਮੰਮੀ ਦਾ ਫੋਨ ਤੇ ਗੱਲਾਂ ਕਰੂਗੀ।
ਚੱਲ ਜਾ, ਭਰਾ ਨੂੰ ਪਿਆਰ ਆਇਆ ਤੇ ਅੱਜ ਲੈ ਐ ਇਹਦੇ ਭਰਾ ਨੂੰ ਤੇ ਪਿਆਰ ਆਇਆ, ਇਹਨੇ ਚੱਲ ਜਾਣਾ ਤਾਂ ਹੈ,
ਹੋਰ ਇਹਨੇ ਚਲੇ ਜਾਣਾ ਤਾਂ ਉਹ ਉਹਨੂੰ ਉਹਨੂੰ ਤਾਂ ਚਾਅ ਚੜਿਆ ਪਿਆ, ਉਹਨੂੰ ਦੁ- ਦੁਨੀਆ ਦਾ ਕੋਈ ਮਤਲਬ ਨਹੀਂ।
ਇਹਨੇ ਚੱਲ ਜਾਣਾ ਤਾਂ ਪਿਆਰ ਆਇਆ ਜੀ ਦੇ
ਉਹ ਕਹਿੰਦੀ ਮੈਂ ਆਹ ਵਾਲੀ ਦੁਨੀਆ ਤਾਂ ਉੱਥੇ ਜਾ ਕੇ ਭੁੱਲ ਹੀ ਜਾਣੀ ਵੀ ਇਹੋ ਜਿਹੀ ਦੁਨੀਆ ਚੋਂ ਆਈ ਮੈਂ।
ਤੇਰੇ ਭਰਾ ਨਾਲ ਮਿਲ ਜੂਗਾ ਮੂੰਹ ਪਿਆਰ ਮਿਲਦਾ ਉਹਨੂੰ ਤੇਰੇ ਤੇ
ਉਹਨਾਂ ਮੇਰੇ ਉਹਨਾਂ ਮਾਰਿਆ ਵਾ।
ਮਾਰਿਆ ਨਹੀਂ ਉਹਨੇ ਤੈਨੂੰ ਤਾਂ ਉਦੋਂ
ਮਾਰਿਆ ਵਾ ਮੈਂ ਉਹਨੇ।
ਚੋ ਕਰ ਗਈ ਤੂੰ।
ਇਹ ਤਾਂ ਮਾਂ ਵੇ ਟੱਕਣ ਜਾ
ਹਾਏ ਹਾਏ ਗੁਰਦੀਪ ਕਿੱਥੇ ਜਾ ਗਈ? ਹਾਏ ਹਾਏ ਗੁਰਦੀਪ ਕਿੱਥੇ ਜਾ ਗਈ? ਡੇਗ ਪਈ, ਡੇਗ ਪਈ।
ਆ ਫਿਰ ਗੁੱਗੂ ਐ ਤਾਂ ਨਹੀਂ ਗੱਲ ਬਣਨੀ, ਆਪ ਤਾਂ ਤੂੰ ਇੱਥੇ ਚੌੜਾ ਹੋ ਕੇ ਬਹਿ ਗਿਆ।
ਗੁੱਗੂ, ਤੂੰ ਇੱਥੇ ਬਹਿ ਗਿਆ ਵਾ, ਕੰਮ ਕਰਾਉਣ ਲਈ ਤਾਂ ਤੈਨੂੰ ਉਠਾਇਆ ਸੀਗਾ।
ਵਾਹ,
ਸਾਡੀ ਕੁੜੀ ਨੇ ਚਲੀ ਜਾਣਾ ਨੇ, ਸਾਡੀ ਕੁੜੀ ਨੇ ਚਲੀ ਜਾਣਾ।
ਹਾਂ ਜਿਹੜਾ ਸਕੂਲੋਂ ਛੁੱਟੀਆਂ ਮਿਲਣੀਆਂ ਨਹੀਂ, ਜੇ ਨਾ ਮਿਲੀਆਂ ਫਿਰ ਕਾਹਦੇ ਨਾਲ ਚੱਲ ਜਾਣਗੀਆਂ ਤੁਸੀਂ? ਮਾਮੇ ਨੂੰ ਕਹਿ, ਮਾਮਾ ਇਹ ਛੁੱਟੀਆਂ ਨਹੀਂ ਮਿਲ।
ਉਧਰੋਂ ਇਹਨਾਂ ਮੈਂ ਦਵਾਈ ਲੈਣ ਜਾਣਾ, ਉਧਰੋਂ ਅਗਲੇ ਰਿਸ਼ਤੇਦਾਰ ਤੁਰੇ ਆਉਂਦੇ ਤੇ ਤੁਸੀਂ ਇੱਥੇ ਬਾ ਬਹਿ ਬਹਿ ਕੇ ਟਾਈਮ ਲੰਘਾ ਦਿਓ।
ਦਵਾ ਦਾ ਗੁੱਗੂ, ਆਪਾਂ ਫਿਰ ਨਵੇਂ ਪਰਦੇ ਕਿਹਨੂੰ ਵਿਖਾਉਣੇ ਆ?
ਨਾ ਕੋਈ ਉੱਠਣਾ ਨਾ ਕਰਨਾ ਨਾ ਲੈਣਾ ਨਾ ਦੇਣਾ ਇਹਨਾਂ ਦਾ।
ਹੁਣ ਹੀ ਨਵੇਂ ਪਰਦੇ ਵਿਖਾਉਣ ਦਾ ਮੌਕਾ, ਰਿਸ਼ਤੇਦਾਰ ਆਉਂਦੇ ਪਏ ਆ, ਹੁਣ ਹੀ ਵਿਖਾਏ ਜਾਣੇ, ਮਗਰੋਂ ਕਿੱਥੇ ਵਿਖਾਏ ਜਾਣੇ ਆਪਣੇ ਤੇ ਪਰਦੇ?
ਬੰਦਾ ਫੁਰਤੀ ਨਾਲ ਕੰਮ ਕਰ ਲਵੇ, ਇੰਨਾ ਕੰਮ ਜਿਹਦੇ ਪੁਣੇ ਦਾ ਵੀ ਕੀ ਹੁੰਦਾ ਵਾ?
ਆ ਵੀ ਲਿਆ ਆ ਚਿੱਟਾ, ਇਹਨੂੰ ਲਿਆ ਪਹਿਲਾਂ। ਕਿੰਨੇ ਅੱਗੇ ਕਿੰਨੇ ਪਾਏ ਹੋਏ
ਇਹ ਮੈਂ
ਕੰਮ ਇਹਨੇ ਉਹਨਾਂ ਕਰਨਾ ਨੀ ਗਾ, ਰੌਲਾ ਇਹਨੇ ਦੁੱਗਣਾ ਪਵਾਉਣਾ ਵਾ।
ਸੀ? ਲਿਆ ਲਿਆ ਇੱਧਰ।
ਖਿੱਲਰ ਗਿਆ ਮਾਸੀ ਉਹਦਾ।
ਓਏ ਮਗਰੋਂ ਫੜ ਕੇ ਖੜੇ ਨਾ ਜਾਵੇ।
ਚਿੱਟਾ ਫੜਾ।
ਦੋ ਚਿੱਟੇ, ਇੱਕ ਉਹਦਾ
ਦੋ ਚਿੱਟੇ ਕਾਹ ਤੋਂ? ਹਾਂ ਤੇ ਨਹੀਂ, ਉਧਰਲੀ ਸਾਈਡ ਦੀ ਚਿੱਟਾ ਪਾਓ ਇੱਕ ਵਿੱਚ।
ਲਿਆ।
ਚੱਲ ਫੜ ਫਿਰ ਇੱਕ ਆ ਆਹ ਸੁਰਮੇ ਰੰਗੇ ਕੱਢ ਕੇ ਲਿਆਓ ਲਿਫਾਫੇ ਚੋਂ।
ਤੂੰ ਛੱਡ ਦੇ ਭਾਈ, ਏਡਾ ਇੰਨਾ ਜ਼ੋਰ ਨਾ ਲਾ।
ਏਕਮ ਉਹ ਗਿਆ ਗਿਆ ਜੇ ਜੋ ਕੱਢ।
ਥੋੜੀ ਲਿਆ, ਥੋੜੀ ਇੱਕ ਜਣਾ ਥੋੜੀ ਲੈ ਗਿਆ ਜੁਬੀ।
ਜੁਵੀ ਨੂੰ ਤਾਂ ਪਤਾ ਨਹੀਂ ਕਾਹਦਾ ਆਲਸ ਪਿਆ, ਛੁੱਟੀ ਇਸ ਕੰਮ ਨੂੰ ਨਹੀਂ ਕਰਾਈ ਸੀ, ਕੰਮ ਕਰਾਉਣ ਲਈ ਕਰਾਈ ਸੀ।
ਜਿਵੇਂ ਆ ਥੌੜੀ ਉੱਥੇ ਦਰਾਂਡਾ ਤੇ ਜਿੱਥੇ ਬੋਰੀਆਂ ਪਈਆਂ ਨਾ, ਉੱਥੇ ਇੱਕ ਕੁਰਸੀ ਕੋਲੇ ਥੌੜੀ ਪਈ ਹੋਣੀ ਹੈ, ਜਾ ਲੈ ਆ ਜਾ ਕੇ।
ਵਾਹ, ਲੈ ਕੇ ਆਓ ਛੇਤੀ।
ਜੇ ਨਹੀਂ ਤਾਂ ਤੂੰ ਮਿਸਤਰੀ ਨੂੰ ਪੁੱਛ ਲਈ, ਉਹਨੂੰ ਕੁੱਕਰ ਨੂੰ ਪੁੱਛ ਲਈ।
ਚੱਲ ਚੱਲ, ਜਿੱਦਾਂ ਮਰਜ਼ੀ ਪਾ ਦੇ।
ਮਿਸਤਰੀ ਦਾ ਸਮਾਨ ਚੁਕਾ
ਜਿੱਦਾਂ ਮਰਜ਼ੀ ਨਹੀਂ ਨਾ।
ਆ ਬਾਹਰ ਨੂੰ ਖੋਲਦਾ।
ਆਲਾ।
ਨਹੀਂ, ਗਲਤ ਪਾਤਾ।
ਨਹੀਂ, ਸਹੀ ਆ।
ਆ ਵੇਖ ਇਧਰੋਂ, ਆਹ ਚਿੱਟਾ ਇੱਧਰ ਆ ਇੱਕ, ਆ ਵੇ ਲੈ।
ਕੀ ਇੱਧਰ ਆ? ਦੋਵੇਂ ਇੱਕੋ ਮਿੱਕ।
ਚਿੱਟੇ ਦੋ ਨਹੀਂ ਕਰਦੇ ਤੂੰ ਇੱਕ ਥਾਂ ਤੇ ਇਕੱਠੇ?
ਚੱਲ ਚੱਲ, ਜਾਣ ਦੇ।
ਆ ਦੋਵੇਂ ਪਾਸੇ ਇੱਕੋ ਜਿਹੇ ਆ।
ਦੋ ਹੀ ਹੋਣਾ ਨਹੀਂ।
ਚਿੱਟੇ ਦੋ ਕਰਦੇ ਆ।
ਦੋ ਦੋ ਹੀ ਕਰਨੇ ਆ ਮੰਮੀ, ਦੋ ਦੋ ਹੀ ਕਰਨੇ ਆ। ਫੜਾ ਭਰਾ।
ਅਈ ਮਾਰਿਆ ਵਾ।
ਕਿੰਨੇ ਮਾਰਿਆ?
ਗਿਣ ਵੀ ਲਿਓ ਭੈਣ ਜੀ।
ਇਹ ਹੋ ਗਏ ਤਿੰਨ, ਚਾਰ, ਪੰਜ, ਛੇ, ਸੱਤ ਹੋ ਗਏ।
ਆਹ ਤਾਂ ਫੜਾ ਬਸ ਪੂਰੇ ਆ ਗਏ।
ਸੱਤ ਹੋ ਗਏ ਆ।
ਕੋਈ ਨਹੀਂ, ਆਵੇ ਪੂਰੇ ਆਣੇ ਹਾਂ, ਸੰਘਣੇ ਕਰ ਲਓ।
ਸੰਘਣੇ ਕਰ ਦੇਣੇ ਆ।
ਸੰਘਣੇ ਹੋ ਜਾਣਗੇ ਨਾ, ਸੋਹਣਾ ਲੱਗੂ ਕਮਰਾ ਤੇਰਾ।
ਐਵੇਂ ਕੀ ਫਾਇਦਾ।
ਅੱਜ ਮੇਰਾ ਰੂਮ ਕੰਪਲੀਟ ਹੁੰਦਾ ਵਾ ਤੁਹਾਡੇ। ਚੱਲ।
ਅਹ ਜਿਵੇਂ ਜਿਵੇਂ ਚੀਜ਼ ਆਉਂਦੀ ਉਵੇਂ ਉਵੇਂ ਹੀ ਲਿਆਉਣੀ ਬੰਦੇ ਨੇ।
ਬਸ ਇੱਕ ਹੋਰ ਪਾਉਣਾ ਵਾ।
ਹਾਂ, ਇੱਕ ਹੋਰ।
ਅਸੀਂ ਐਵੇਂ ਇੰਨੀ ਦੂਰ ਲੁਧਿਆਣੇ ਗਈਆਂ, ਆਪਣੇ ਮੋਗੇ ਚੋਂ ਹੀ ਸਮਾਨ ਐਡਾ ਵਧੀਆ ਮਿਲਦਾ।
ਤੇ ਦੁਕਾਨ ਦੱਸੋ ਕਿਹੜੀ ਆ?
ਦੁਕਾਨ ਹੈਗੀ ਆ ਉੱਥੇ, ਕਿਹੜੀ ਸੀਗੀ?
ਕਿਉਂ ਕੈਂਪਾਂ ਜਾਵੇ ਹਾਂ, ਪਰਦਿਆਂ ਵਾਲੀ ਕਿੱਡੀ ਵੱਡੀ ਦੁਕਾਨ ਆ।
ਉਹ ਵੱਡੀ ਦੁਕਾਨ ਤੇ ਗਈ ਸੀ ਅਸੀਂ, ਗਈਆਂ ਵੀ ਕੈਂਪਾਂ 'ਚ ਹੀ ਸੀ। ਉਹ ਫਾਟਕ ਲੰਘ ਕੇ ਦੁਕਾਨ ਆਉਂਦੀ ਬਹੁਤ ਵੱਡੀ।
ਆਹੋ।
ਉਹਨਾਂ ਦੇ ਰਜਾਈਆਂ, ਕੰਬਲ, ਬਹੁਤ ਕੁਛ ਆ ਉਹਨਾਂ ਕੋਲ।
ਲਓ ਵੀ ਮਿੱਤਰੋ, ਪਰਦਿਆਂ ਵਾਲਾ ਵਲੌਗ ਥੋੜਾ ਕੰਟੀਨਿਊ ਰੱਖਤਾ। ਉਹ ਮਿੱਤਰ ਆ ਗਏ, ਵਿਖਾ ਜਾ ਕੇ ਕੌਣ ਕੌਣ ਆਇਆ।
ਮਗਰ ਮਣੇ ਨਹੀਂ ਆ ਗਿਆ।
ਉਹ ਤੁਸੀਂ ਗੱਡੀ ਦੇਖ ਸਕਦੇ ਹੋ। ਗੱਡੀ ਤੋਂ ਜਦੋਂ ਬਾਹਰ ਆਉਣਗੇ ਫੇਰ ਹੀ ਦਿਖਾਏ ਜਾਣਗੇ।
ਇੱਧਰ ਦੀ ਜਾਣਾ ਹੋਰ।
ਗੁੱਗੂ ਇੱਥੋਂ ਦੀ ਵੇਖ ਸਕਦੇ ਆ, ਇੱਥੋਂ ਦੀ ਨਿਕਲਦੇ ਆ।
ਉੱਤਰਦੇ ਨਹੀਂ ਪਏ ਦੋਵੇਂ ਤਿੰਨੇ ਜਣੇ।
ਉਹ ਪਤਾ ਐ ਹੋ ਗਿਆ ਵੀ ਅਸੀਂ ਸਰਪ੍ਰਾਈਜ਼ ਦੇਣਾ ਤੇ ਇਹਨਾਂ ਨੂੰ ਪਤਾ ਨਹੀਂ ਲੱਗਾ। ਸਹੀ ਸਰਪ੍ਰਾਈਜ਼ ਇਹਨਾਂ ਦਾ ਤਹਿਸ ਨਹਿਸ ਕਰਤਾ ਆ।
ਕੀ ਸੋਚਦੇ ਪਏ ਆ?
ਸਮਾਨ ਇਕੱਠਾ ਕਰਦੇ ਹੋਣੇ ਆ, ਮੰਮੀ ਲਈ ਗਿਫਟ ਗੁਫਟ ਲੈ ਕੇ ਆਏ ਹੋਣੇ ਕੋਈ।
ਉਤਰਨ ਲੱਗੀ ਇਧਰ ਮੰਮੀ ਆਂਦੀ ਇੱਧਰ ਵੇਖੀ।
ਹੂੰ।
ਓਏ ਓਏ ਓਏ, ਉੱਤਰ ਗਈ, ਉੱਤਰ ਗਈ, ਉੱਤਰ ਗਈ, ਉੱਤਰ ਗਈ ਉਹਦੀ ਮੰਮੀ, ਉੱਤਰ ਗਈ, ਉੱਤਰ ਗਈ ਹਰਮਨ ਦੀ ਮੰਮੀ।
ਗੁੱਗੂ, ਤੂੰ ਇੱਥੇ ਪੁੱਤ ਬਣ ਕੇ ਖੜਾ ਰਹੇਗਾ ਤੇ ਪਛਾਣ ਆ ਜਾ। ਆਪਦੀ ਪੈਪ ਜੀ ਤਾਂ ਰੱਖਿਆ।
ਪੈਰ ਤਾਂ ਮੈਂ ਲਾ ਕੇ ਉਤਰੂ।
ਓਵੇ ਉਧਰ ਨੂੰ ਜਾਂਦੀ ਉਹਦੀ ਮੰਮੀ। ਦਾਦੀ ਆਈ ਹੋਣੀ ਨਾਲ,
ਨਹੀਂ, ਸਦਮਾ ਨਹੀਂ ਵੀ ਉਹ ਅਜੇ ਬਾਹਰ ਨਹੀਂ ਨਿਕਲੇਗੇ ਵੀ ਉਹ ਕੀ ਕਰਦੇ ਆ।
ਬੀਬੀ ਆਈ ਹੋਣੀ ਹੈ ਨਾਲ, ਉਹ ਤਾਂ ਇਹਨਾਂ ਤੋਂ
ਜਾ ਵੇਖ ਕੇ ਆ ਤੂੰ ਜਾ ਕੇ ਕੋਲ ਜਾ ਕੇ ਜਾ ਉਹਨਾਂ ਦੇ ਕਿ ਚੀਜ਼ ਨਹੀਂ ਕਰਦੇ।
ਬੀਬੀ ਆਈ ਹੋਣੀ। ਚੱਲ।
ਨਹੀਂ ਆਈ ਬੀਬੀ।
ਨਹੀਂ, ਚਲੋ।
ਛਾਲੇ ਛਾਲਾ ਛਾਲੇ।
ਇਕੱਲੇ ਹੀ ਆਏ ਆ।
ਸਤਿ ਸ੍ਰੀ ਅਕਾਲ। ਲਓ ਬਈ, ਹਰਮਨ ਦਾ ਦੀਦਾ ਹੀ ਨਹੀਂ।
ਵੀ ਇੱਕ ਨੰਬਰ ਚ ਆ।
ਚਲੋ ਤੁਸੀਂ ਰਿਵਿਊ ਦਿਓ ਇਹਦਾ, ਮੜੇ ਰਿਵਿਊ ਦਿਓ, ਤੁਸੀਂ ਆਏ ਆ।
ਆਪਾਂ ਨੂੰ ਨਾ ਕਿਸੇ ਦੀ ਹਿੜਕ ਨਾ ਕੋਈ ਝੜਕ ਨਾ ਆਪਣਾ ਕੋਈ ਟੈਕਸ ਪੈਣਾ,
ਨਿਊ ਕਰਟਨਸ, ਕਰਟਨਸ, ਕਰਟਨਸ ਆ, ਤੁਸੀਂ ਆਦਾ ਰਿਵਿਊ ਦਿਓ।
ਨਾ ਕੋਈ ਉਹਨਾਂ ਦਾ ਟੈਕਸ ਪੈਣਾ ਆਪਾਂ ਨੂੰ, ਨਾ ਟੈਕਸ ਕੱਟ ਸਕਦੇ ਆ।
ਟੈਕਸ ਦੀਆਂ ਗੱਲਾਂ ਹੁੰਦੀਆਂ ਇੱਧਰ, ਇਹ ਵੱਡੇ ਵਪਾਰੀ ਬੰਦੇ।
ਤੇ ਆਪਦੀ ਹੱਥੀਂ ਜਿਹੜੀ ਕਮਾਈ ਕਰਦੇ ਆ, ਆਪਦੀ ਖੇਚਲ ਤਾਂ ਹੈਗੀ ਆ ਨਾ।
ਹਾਂ,
ਖੇਚਲ ਕਰਕੇ ਆਪਣਾ ਕਮਾਉਂਦੇ ਪਏ ਆ।
ਤਿੰਨ ਉੱਧਰ ਲੈ ਗਈ।
ਆਪਾਂ ਕਿਹੜਾ ਗਵਰਨਮੈਂਟ ਦੀ ਚੋਰੀ ਕਰਦੇ ਆ ਵੀ ਜਿਹੜੇ ਆਪਾਂ
ਤਿੰਨ ਵਿਚਾਲੇ ਰਹਿਣੇ ਆ ਗੁੱਗੂ।
ਆਪਾਂ ਇੱਥੇ ਦੋ ਪਾਉਣੇ ਸੀਗੇ।
ਗਵਰਨਮੈਂਟ ਦੀ ਚੋਰੀ ਕਰਕੇ ਗਵਰਨਮੈਂਟ ਟੈਕਸ ਭਰੀਏ ਹੈਂ।
ਇੱਥੇ ਆਪਾਂ ਦੋ ਪਾਉਣੇ ਸੀ, ਆਹ ਕਾਲੇ ਦੋ ਪਾਉਣੇ ਸੀ ਇੱਥੇ ਆਪਾਂ ਇੱਥੇ।
ਪਸ਼ੂਆਂ ਦਾ ਉੱਕਾ ਬਹੁਤ ਆ। ਭਈਆ ਵੀ ਭੱਜ ਗਿਆ। ਰੱਖਿਆ ਤਾਂ ਹੈ ਹੀ ਤੇਲ ਨਾਲ ਤਾਂ ਬਹੁਤ ਛੇਤੀ ਕੋਈ ਨਹੀਂ ਚੜਦੀ ਗੀ।
ਕੋਈ ਨਾ ਕੋਈ ਨਾ ਕੋਈ ਚਵਲ ਚੀਜ਼ ਲੈਣ ਚੱਲਾ ਹਰਮਨ।
ਚੱਲ।
ਇਹਦਾ ਸ਼ਕਲ ਦੱਸਦੀ, ਮੂੰਹ ਵੇਖ ਕੇ ਦੱਸਦਾ ਤੂੰ ਗਲਤ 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 ਲੈਣ ਚੱਲਾ ਕੋਈ।
ਉਹ ਵੇ ਤਾਂ ਵਿੰਗੀ ਹੋਈ ਜਾਂਦੀ ਪੈਪ।
ਇੱਕ ਤਾਂ ਤੇਲ ਲਾ ਲਿਆ, ਇੱਕ ਪਾਣੀ ਪੀ ਲੈ ਤਾਂ ਫਿਰ
ਕਿਵੇਂ ਨਿਕਲੂ ਫਿਰ ਇਹ?
ਇਹ ਇੱਕ ਪਾਸਿਓਂ ਨਿਕਲਣੀ ਪਹਿਲਾਂ। ਉਹ ਘੁਮਾ ਉਹਨੂੰ ਉੱਥੋਂ।
ਚਾਰ ਨਹੀਂ
ਉਹ ਨਿਕਲਣਾ।
ਡੀਜ਼ਲ ਤੇਲ ਲਾ ਕੇ ਮਸ਼ੀਨ ਦਾ ਤੇਲ
ਆ ਗੋਲ ਵਾਲਾ ਨਿਕਲ ਕੇ ਫੇਰ ਉਹਦੇ ਉੱਪਰ ਦੀ ਤਾਂ ਚੱਕੀ ਜਾਣੀ ਆ।
ਹਾਂ, ਉਹ ਨਿਕਲਣਾ, ਉਹ ਐ ਨੂੰ ਨਿਕਲਣਾ।
ਨਹੀਂ ਨਹੀਂ, ਇੱਥੇ ਤੜਕਾ ਡੀਜ਼ਲ ਲਾ ਲੈਂਦੇ ਨਾ ਭਾਵੇਂ।
ਘੱਟਾ ਹੀ ਬੜਾ ਇਹਦੇ।
ਕ- ਘੱਟਾ ਹੀ ਚੜਨਾ, ਹੋਰ ਕੀ ਚੜਨਾ ਇੱਥੇ ਹੁਣ।
ਮੜੀ ਜੀ ਬਾੜੀ ਆਉਂਦੀ ਡੀਜ਼ਲ ਦੀ ਤਾਂ, ਜਾਂ ਮਸ਼ੀਨ ਦਾ ਤੇਲ ਲਾ ਲਵੇ।
ਗੱਲ ਲੈ ਉਹ ਗਲਤ ਉੱਤਰ ਗਿਆ।
ਮਸ਼ੀਨ ਦਾ ਤੇਲ ਹੁੰਦਾ ਕਿ ਨਹੀਂ ਘਰੇ?
ਐ ਹੀ ਖਿੱਚ ਲੈ, ਐ ਹੀ ਖਿੱਚ ਲੈ।
ਲੈ ਲੈ
ਮਸ਼ੀਨ ਦਾ ਤੇਲ
ਹਾਏ
ਐ
ਲਾ ਲਾ
ਹਾਏ ਹਾਏ, ਗੁੱਗੂ ਗਿਆ, ਹਾਏ ਗੁੱਗੂ ਗਿਆ।
ਸਫਾਈ ਨਹੀਂ ਆਉਂਦੀ ਤੇਰੀ।
ਵੇਖ ਵੇ, ਤੇਰਾ ਵਜਨ ਤਾਂ ਮਾਣੀ ਆਈ ਖਿੱਚੀ ਫਿਰਦੀ ਤੈਨੂੰ ਤਾਂ। ਤੂੰ ਤਾਂ ਕੁਛ ਵੀ ਨਹੀਂ ਇਹਦੇ ਸਾਹਮਣੇ।
ਡੀਜ਼ਲ ਦਾ ਮੀਟ ਖਾਂਦੀ ਆ।
ਹੂੰ, ਦੇਣ ਦਾ ਨਾ ਭਾਲ।
ਤੂੰ ਲਿਆ ਕੇ ਦੇਣਾ ਵਾ।
ਕੱਲ ਦਾ ਉਹ ਘੱਟਾ ਨਿਕਲੂਗਾ ਇਹਨਾਂ ਇੱਧਰ ਦਾ।
ਚੱਲ ਹੁਣ ਪਰਦੇ ਖੋਲ।
ਆ
ਉਹ ਪਹਿਲਾਂ ਹਾਂ ਇਹਨੂੰ ਖੋਲ, ਇਹਨੂੰ ਅੰਦਰ ਨੂੰ ਖਿੱਚ,
ਖੋਲਦਾ ਹੀ ਨਹੀਂ।
ਅੰਦਰ ਨੂੰ ਖਿੱਚ, ਅੰਦਰ ਨੂੰ, ਇੱਧਰ ਨੂੰ, ਪ- ਪਰਦੇ ਵੱਲ ਨੂੰ।
ਫੜੀ ਰੱਖੀ ਨੂੰ। ਨਹੀਂ ਨਹੀਂ ਖੁੱਲਦਾ ਨਹੀਂ।
ਇਹ ਵੀ
ਫਰਿੱਜ 'ਚ ਜਗ੍ਹਾ ਹੈਗੀ ਆ।
ਸਫਾਈ ਬਾਹਰ ਨੂੰ ਕੱਢਣੀ ਆ।
ਹਾਂ, ਬਾਹਰ ਨੂੰ ਕੱਢ ਆ ਬਸ
ਤੇ ਫਿਰ
ਆਇਆ ਨਾ,
ਐ ਨਹੀਂ, ਐ ਨੂੰ ਦੂਜੂ ਪਾ।
ਉਹਨਾਂ ਤੇ ਤਿੰਨ ਸੌ ਕਰਨੀ ਦੋ ਕਿਲੋ ਆਟੇ
ਹਾਂ, ਐ।
ਅੰਦਰ ਨੂੰ ਕਰਨੀ ਸਫਾਈ।
ਹਾਂ,
ਦੋ ਕਿਲੋ ਆਟੇ 'ਚ ਫਿਰ ਖੰਡ ਵੀ ਪਾਈ ਤੇ ਦੁੱਧ ਸੌ ਕਿਲੋ।
ਇੱਧਰ ਦੀ ਫੜਾ ਨਾਲੇ।
ਆ ਲੈ।
ਮੈਨੂੰ ਸੌ ਰੁਪਈਆ ਕਾ ਪੈਂਦਾ ਕਿਲੋ ਦਾ,
ਤੂੰ ਮੈਨੂੰ ਉੱਥੋਂ ਫੜਾਈ ਜਾ, ਮੈਂ
ਮੈਂ ਤਾਂ ਨਹੀਂ ਆਉਂਦੀ।
ਸੌ ਹੋਊਗਾ ਮੈਨੂੰ ਲੱਗਦਾ ਹੁਣ।
ਆ ਲੈ।
ਇੱਥੇ ਪੜੂਗਾ ਕੌਣ ਫਿਰ?
ਆਹੋ, ਤੇ ਤਾਂ ਹੋ ਗਿਆ।
ਇਹਨੂੰ ਛੱਡ ਦੇ ਹੁਣ ਇਹਨੇ।
ਤੇ ਵਿੱਚ ਛਿੱਕੇ ਨਹੀਂ ਪਾਉਣੇ?
ਇਹ ਤਾਂ ਬੈਠਾ ਹੀ ਆ।
ਨਹੀਂ,
ਨਹੀਂ ਪਾਉਣੇ ਇਧਰ।
ਗਿਣ ਕਿੰਨੇ ਆ? ਮੈਂ
ਤਿੰਨ ਪੈ ਚੱਲੇ ਆ।
ਅੱਠ ਸੀ ਮੈਨੂੰ ਲੱਗਦਾ।
ਚਾਰ,
ਕਿੰਨੇ ਕਿੰਨੇ ਪਾਉਣੇ ਇੱਧਰ?
ਛੇ,
ਕਿੰਨੇ ਆ?
ਚਾਰ ਪੰਜ ਪਾ ਦੇ ਇੱਧਰ,
ਸੱਤ,
ਤੇ ਅੱਠ ਨਾ,
ਹਾਂ ਅੱਠ ਆ।
ਅੱਠ ਦੇ ਫਿਰ ਚਾਰ ਇੱਧਰ ਪਾ ਦੇ, ਚਾਰ ਉੱਧਰ ਪਾ ਦੇ,
ਇੱਧਰ ਚਾਰ ਚਾਰ ਪੈਣਗੇ, ਚਾਰ ਚਾਰ ਹੀ ਪੈਣੇ ਗੁੱਗੂ।
ਵੱਡੇ
ਚਾਰ ਚਾਰ ਪਾ ਦੇ,
ਹਾਂ, ਵੱਡੇ ਨੌ ਨੌ ਫੁੱਟੇ ਆ ਇਹ, ਦੂਜੇ ਆ ਚੌੜੇ।
ਆ ਫੜ ਨਹੀਂ ਗੁਰਦੀਪ।
ਚਾਰ ਚਾਰ ਪਾ ਦੇ।
ਤੇ ਤਿੰਨ ਹੀ ਪਏ ਆ।
ਤਿੰਨ ਕਿਉਂ ਪਏ ਆ?
ਆ ਵੇ ਸੁੱਤਾ ਪਿਆ ਸੀ, ਇਹ ਉੱਠਿਆ ਹੀ ਨਹੀਂਗਾ।
ਇੱਕ, ਦੋ, ਆਹੋ ਇੱਕ ਹੋਰ ਲਿਆ।
ਰਾਤ ਵੀ ਲੇਟ ਤੜਕੇ ਮੱਝਾਂ ਗਾਵਾਂ ਨਹੀਂ ਹੁਣ ਉੱਠ ਪਈ। ਨੀਂਦ ਨਹੀਂ ਪੂਰੀ ਹੁੰਦੀ ਤੇ ਅਸੀਂ ਵੀ ਤਾਂ ਨਾਲ ਦੇ ਹੀ ਤੁਰੇ ਫਿਰਦੇ ਆ।
ਅਸੀਂ ਤਿੰਨ ਵਜੇ ਉੱਠ ਪੈਂਦੀਆਂ।
ਆਈ ਬੰਦੇ ਵੀ ਕਿਤੇ ਆਈ ਫੜ ਕੇ ਰੱਖ ਦੇ।
ਰੋਜਾ ਪਹਿਲਾਂ ਇਹਨੂੰ ਆ ਤੇਰੇ ਮੈਂ ਮੁ
ਬਸ ਇੱਥੇ ਆ, ਆ ਜਾ
ਦੋ ਕਰਦੇ ਇੱਧਰ।
ਇੱਥੇ ਆ, ਇੱਧਰ ਆ ਜਾ।
ਵੇਲਾ ਕਿੱਡੀ ਮੋਟੇ ਦਿਮਾਗ ਦੀ ਔਰਤ ਆ।
ਲਿਆ, ਚੱਲ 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 ਤੂੰ
ਕਰ ਲਾ ਕਰ ਲਾ ਥੱਲੇ ਲਾ ਲਾ। ਆ ਲੈ।
ਹੁਣ ਸੋਹਣੇ ਲੱਗਦੇ ਆ ਉਹ ਵੇਖ।
ਆ ਦੋ ਉੱਧਰ ਕਰ ਦੀਂਗੇ।
ਇੱਕ ਇੱਕ ਪਰਦੇ ਦੀ ਕਮੀ ਰਹਿ ਚੁੱਕੀ ਆ।
ਹੁਣ ਤੁਸੀਂ ਇਹ ਹਿਸਾਬ ਲਾਓ, ਦੋ ਤਿੰਨ ਦਿਨ ਤਾਂ ਨਾ ਸਾਡੇ ਇੱਥੇ ਸਾਰਾ ਵਿਹੜਾ ਪਿਆ, ਸਾਡੇ ਲੰਘਣ ਨੂੰ ਵੀ ਥਾਂ ਨਹੀਂ। ਵਧਾਈਆਂ ਦੇਣ ਨਾ ਕੰਧਾਂ ਇੱਥੇ ਜਾ ਕੇ
ਆਗਰੂ
ਕੰਧ ਮਾਰੀ।
ਮੰਮੀ, ਇਹ ਗੱਲ ਐਵੇਂ ਕੀਤੀ ਨਾ।
ਉਹ ਲੱਗਾ ਹੀ ਗੁੱਗੂ ਹੈ ਜਿਵੇਂ ਮੰਮੀ ਨੇ ਗੱਲ ਕੀਤੀ।
ਐ ਵਾਧਾ ਖੂਨ, ਐਦਾਂ ਵਾਧਾ ਖੂਨ।
ਉਦਾਂ ਨਹੀਂ ਵੱਧ ਆਇਆ ਵੱਧ।
ਚਲੋ ਖਿਲਾਰ ਇਹਨੂੰ, ਕਿੱਦੇ ਕਿੰਨੇ ਪੂਰੇ ਹੁੰਦੇ ਵੇਖੀਏ।
ਬਾਈ, ਹੁਣ ਤੁਹਾਡੀ ਜ਼ਿੰਮੇਵਾਰੀ ਆ। ਪਰਦੇ ਤੁਸੀਂ ਪਿੱਛੇ ਵੇਖ ਸਕਦੇ ਆ, ਸੋਹਣੇ ਲੱਗ ਰਹੇ ਆ, ਜਗ ਰਹੇ ਆ ਹੁਣ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿ ਇਹ ਪਰਦਿਆਂ ਦੇ ਵਿੱਚ ਕੋਈ ਹੋਰ ਵੀ ਚੀਜ਼ਾਂ ਐਡ ਕਰ ਸਕਦੇ ਕਿ ਨਹੀਂ ਦਾ ਕਰ ਸਕਦੇ ਆਪਾਂ। ਤੇ ਆਪਾਂ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਹੁਣ ਆਪਾਂ ਅਗਲਾ ਵਲੌਗ ਪਾਵਾਂਗੇ ਮਾਤਾ ਉਹਨਾਂ ਨੂੰ ਚੜਾਉਣ ਜਾਣ ਵਾਲਾ, ਤੇ ਮਾਤਾ ਨੂੰ ਚੜਾ ਕੇ ਆਵਾਂਗੇ। ਤੇ ਚਲੋ ਮਿਲਦੇ ਨੈਕਸਟ ਵਲੌਗ 'ਚ। Bye bye, Tata.